ਦੱਸ ਦਿਓ ਕਦੋਂ ਬੋਲਾਂ। ਸੋਚਿਆ ਸੀ ਡਾਕਟਰ ਬਣੂੰਗੀ ਤੇ ਆਪਦਾ ਸੁਪਨਾ ਪੂਰਾ ਕਰੂੰਗੀ, ਪਰ ਨਹੀਂ, ਸ਼ਾਇਦ ਰੱਬ ਨੂੰ ਇਹ ਮਨਜ਼ੂਰ ਹੀ ਨਹੀਂ ਸੀਗਾ ਮੇਰਾ ਡਾਕਟਰ ਬਣਨਾ। ਡਾਕਟਰ ਬਣੂੰਗੀ ਤੇ ਜਿਸ ਦਿਨ ਦਾ ਮੈਨੂੰ ਇੰਤਜ਼ਾਰ ਸੀ, ਉਹ ਮੇਰਾ ਸੁਪਨਾ ਪੂਰਾ ਹੋ ਗਿਆ। Thank you Waheguru. ਰੋਟੀ ਕਿਆ ਦੀਦੀ, ਰੋਟੀ। ਹਾਂ ਪੁੱਤ। ਪੁੱਤ, ਰੋਟੀ ਤਾਂ ਹੈ ਨਹੀਂ, ਤੂੰ ਐ ਕਰ, ਹਾਂ ਕੁਛ ਪੈਸੇ ਰੱਖੇ ਸੀ ਮੈਂ ਤੇਰੇ ਵਾਸਤੇ, ਪੈਸੇ ਜੋੜੇ ਸੀ, ਕੀੜੋ ਕੀ ਦੁਕਾਨ ਤੋਂ ਜਾ ਕੇ ਕੁਛ ਖਾਣ ਨੂੰ ਲੈ ਆਈ। ਚੱਲ ਮਨਾ, ਪਾਣੀ ਤਾਂ ਭਰ ਕੇ ਲਿਆਵਾਂ।
ਉਹ ਇੰਨਾ ਪਾਣੀ ਆਇਆ, ਕੀ ਹਾਲ ਬਣਿਆ, ਕੀ ਬਣੂਗਾ ਰੱਬਾ। ਹੈਂ, ਹਾਏ ਹਾਏ, ਆ ਵੇਖ ਵਿੱਚੇ ਗਾਵਾਂ, ਹਾਏ ਹਾਏ।
ਆਟਾ ਲੈ ਕੇ ਜਾਣਾ ਸੀਗਾ, ਖਤਮ ਹੋਇਆ ਪਿਆ ਸੀ, ਮੈਂ ਕਿਹਾ ਚਲ ਮੰਮੀ ਤੋਂ ਹੀ ਲੈ ਆਉਣੀ ਆ।
ਆਟਾ ਲੈ ਤੇ ਫਿਰ ਅੱਡ ਹੋਣ ਨੂੰ ਤਾਂ ਮਿੰਟ ਮਾਰਿਆ ਵੀ ਮੈਂ ਸੱਸ ਦੇ ਚੁੱਲ੍ਹੇ ਤੇ ਹੁਣ ਆਟਾ ਲੈਣ ਆ ਗਈ ਆ, ਹੈ।
ਮੰਮੀ ਮੰਮੀ ਕੰਮ ਤਾਂ ਉਹ ਕਰਦੇ ਨੇ, ਪਰ ਨਾ ਉਹਨਾਂ ਦਾ ਨਾ ਹੁਣ ਮੰਦਾ ਜਿਹਾ ਚੱਲੀ ਜਾਂਦਾ ਹੈ ਅਮਨੂਰ ਦੇ ਪਾਪਾ ਦਾ, ਮੈਂ ਤਾਂ ਹੀ ਹੀ ਲੈਣ ਆ ਗਈ।
ਹਾਂ।
ਫਿਰ ਮੇਰਾ ਤੁਹਾਡੇ ਤੋਂ ਬਿਨਾਂ ਸਹਾਰਾ ਵੀ ਕੌਣ ਹੈ?
ਤੇ ਫਿਰ ਸਹਾਰਾ ਬਣ ਕੇ ਤੁਸੀਂ ਰਹੇ ਨੀ ਗੇ ਤੇ ਮੇਰਾ ਕਿਹਦਾ ਸਹਾਰਾ ਵਾ?
ਮੰਮੀ, ਮੈਂ ਤਾਂ ਅੱਡ ਨੀ- ਹੋਣ ਚ ਹੈ ਹੀ ਨਹੀਂ ਸੀਗੀ, ਉਹ ਤਾਂ ਤੁਸੀਂ ਬਾਹਲਾ ਕਹਿੰਦੇ।
ਚੱਲ ਐਂ ਕਰ ਫਿਰ, ਮੈਨੂੰ ਤਾਂ ਫਿਰ ਪੋਤੀ ਦਾ ਤਰਸ ਆਉਂਦਾ ਵਾ।
ਹਾਂਜੀ।
ਤੇ ਐਂ ਕਰ, ਉੱਥੋਂ ਫਿਰ ਰਸੋਈ ਚੋਂ ਲੈ ਜਾ।
ਹਾਂਜੀ।
ਤੇ ਐਂ ਕਰ, ਤੇ ਆ ਕੇਲੇ ਲੈ ਜਾ ਮੇਰੇ ਪੋਤੀ ਅੱਧੇ।
ਠੀਕ ਹੈ ਮੰਮੀ ਜੀ।
ਲੈ ਐਂ ਕਰ, ਕੇਲੇ ਲੈ ਜਾ ਮੇਰੀ ਪੋਤੀ ਵਾਸਤੇ ਤੇ ਆ ਖਾ ਲਿਓ। ਹਮ, ਆਟਾ ਲੈ ਜੀ ਫਿਰ ਉੱਥੋਂ।
ਠੀਕ ਹੈ ਮੰਮੀ। ਹਾਂਜੀ ਮੰਮੀ, ਠੀਕ ਹੈ।
ਨਾ ਲੈ, ਹੁਣ ਕਿਹੜਾ ਅਸੀਂ ਠੇਕਾ ਲੈ ਲਿਆ ਇਹਨਾਂ ਦਾ ਹੈ? ਚੱਕਦੀ ਕੌਲਾ ਜਿਹਾ ਆ ਜਾਂਦੀ ਆ ਹੈ। ਉਦੋਂ ਤਾਂ ਅੱਡ ਸੀ ਸ਼ੌਂਕ ਦਾ ਹੈ। ਚੰਗਾ ਨਣਾ ਹੀ ਹੋਵੇ, ਸਾਨੂੰ ਅੱਡ ਤੋਂ ਸਾਨੂੰ ਤੰਗ ਕਰਨਾ ਲਿਆ ਹੁਣ ਇਹਨਾਂ ਨੇ ਹੈ। ਉਦੋਂ ਤਾਂ ਭੱਜ ਕੇ ਅੱਡ ਹੋ ਗਈ ਹੈ। ਕੀ ਇਹਨਾਂ ਦਾ ਬਣੂਗਾ ਹੈ? ਹੁਣ ਇਹਨਾਂ ਨੂੰ ਐਡਾ ਠੈਂਗਾ ਦਊਗੀ ਮੈਂ ਹੈ। ਇਹਨਾਂ ਨੂੰ ਜੱਬਣ ਦੇ ਮਗਰ ਲਾ ਕੇ ਮੁੰਡਾ ਵੀ ਤੇ ਲਾ ਕੇ ਬਹੂ ਦੇ ਮਗਰ ਤੇ ਅੱਡ ਹੋ ਕੇ ਬਹਿ ਗਿਆ ਤੇ ਹੁਣ ਕੰਮ ਨਹੀਂ ਚੱਲਦਾ। ਚੱਲ ਇਸੇ ਮਹਾਰਾਜ ਚਲਾਵੇ ਇਹਨਾਂ ਦਾ ਪਤਾ। ਲੈ ਸਬਜ਼ੀ ਵੀ ਬਣਾਵਾਂ, ਟਾਈਮ ਹੋਇਆ ਪਿਆ ਵਾ। ਚੱਲ ਮਨਾ ਆਪ ਹੀ ਕਰਨਾ ਵਾ, ਉੱਠਾਂ। ਕੋਈ ਨਹੀਂ ਅੱਜ ਕੱਲ੍ਹ ਸਾਰਾ। ਲੈ ਸਬਜ਼ੀ ਕੱਟਾਂ। ਐ ਮਨਾ ਬੈਠੇ ਉੱਠੇ ਕਿਹੜਾ ਜਾਂਦਾ। ਹੋਰ ਸਬਜ਼ੀ ਬਣਾਵਾਂ।
ਕਰ। ਚਾਚੀ, ਨੀ ਚਾਚੀ ਘਰੇ ਹੀ ਆ? ਤਾਂ ਕੱਦੂ ਲੈ ਕੇ ਬੈਠੀ ਆ।
ਹਾਂ,
ਮੈਂ ਕਦੋਂ ਦੀ ਬਾਹਰ ਬਾਂਗਾ ਦੇਈ ਜਾਂਦੀ, ਚਾਚੀ ਘਰੇ ਹੀ ਸੀ?
ਘਰੇ ਹੀ ਆ, ਆਹ ਸਬਜ਼ੀ ਕੱਟਣ ਲੱਗੀ ਸੀਗੀ।
ਤੇ ਚਾਚਾ ਨਹੀਂ ਆਇਆ ਚਾਚੀ ਹਜੇ?
ਹਜੇ ਆਇਆ ਨੀ ਗਾ, ਖੇਤ ਗਿਆ ਵਾ, ਗੇੜਾ ਗੂੜਾ ਮਾਰਨ ਗਿਆ ਵਾ।
ਅੱਛਾ ਚਾਚੀ, ਤੇਰੀ ਨੂੰਹ ਕਿਵੇਂ ਹੋਈ ਸੀ?
ਔਖੀ ਨਾ ਨਹੁੰ ਦਾ ਤਾਂ ਹਾਲ ਇੱਥੋਂ ਹੀ ਗਈ ਆ।
ਕਿਉਂ, ਕੀ ਹੋ ਗਿਆ? ਕਿਉਂ?
ਕੰਮ ਨਹੀਂ ਚੱਲਦਾ ਉਹਨਾਂ ਦਾ,
ਹਾਏ ਨੀ ਚਾਚੀ, ਸੱਚੀ?
ਕੰਮ ਨਹੀਂ ਚੱਲਦਾ, ਅੱਡ ਹੋ ਕੇ ਬਹਿ ਗਈ ਆ। ਆਟਾ ਲੈਣ ਆਈ ਸੀਗੀ
ਲੈ ਹੁਣ ਆਟੇ ਤੋਂ ਵੀ ਤਰਸਦੇ ਫਿਰਦੇ ਆ।
ਤੇ ਹੋਰ ਆਟਾ ਕਹਿੰਦੀ ਮੈਨੂੰ ਆਟਾ ਦੇ ਤੇ ਮੈਂ ਰੋਟੀ ਲਾਉਣੀ, ਸਾਡਾ ਕੰਮ ਨਹੀਂ ਚੱਲਦਾ। ਮੁੰਡੇ ਦਾ ਫਿਰ ਕੰਮ ਨਹੀਂ ਨਾ ਚੱਲਦਾ।
ਹਾਂ ਹੋਇਆ ਚਾਚੀ, ਤੂੰ ਅੱਡ ਕਰਤੇ ਬੜੀ ਬੋਂਦੀ ਸੀ। ਹਾਂ ਹੁਣ ਨਹੀਂ ਆਏ, ਐਂ ਐਂ ਜਿਹੀ ਕਰਕੇ ਮੂੰਹ ਮਰੋੜ ਕੇ ਲੰਘੀ ਮੈਨੂੰ। ਬਾਲੀ ਆਕੜ ਭਰੀ ਪਈ ਆ ਨੀ ਤੇਰੀ ਨੋਚ ਤਾਂ।
ਅੱਛਾ
ਆ ਤੇਰਾ ਮੁੰਡਾ ਵੀ ਬੁਲਾ ਕੇ ਨਹੀਂ ਲੰਘਦਾ, ਅੱਗੇ ਤਾਂ ਪੈਰੀ ਹੱਥ ਲਾ ਕੇ ਲੰਘ ਜਾਂਦਾ ਸੀ।
ਅੱਛਾ ਅੱਛਾ।
ਚੱਪ ਆਂਟੀ ਸਤਿ ਸ੍ਰੀ ਅਕਾਲ ਜਾਂ ਕੁਛ ਕਹਿ ਜਾਂਦਾ ਸੀ ਚਾਚੀ ਭਾਬੀ, ਹੁਣ ਤਾਂ ਉਹ ਵੀ ਨਹੀਂ ਕੁਛ ਕਹਿੰਦਾ। ਆ ਮੇਰੀ ਮੰਮੀ ਨੂੰ ਵੀ ਨਹੀਂ ਬੁਲਾਉਂਦਾ ਹੁਣ ਤਾਂ।
ਲੈ ਚਾਚੀ, ਕੱਦੂ ਬਣਾਈ ਜਾਂਦੀ ਤੂੰ? ਤੇ ਮੈਂ ਤਾਂ ਉਹ ਬਣਾਇਆ ਮਟਰ ਪਨੀਰ, ਤੂੰ ਉਧਰੋਂ ਲੈ ਆਈ ਸਬਜ਼ੀ, ਤੂੰ ਤੇ ਚਾਚਾ ਤਾਂ ਹੈਗੇ ਆ।
ਹਾਂ, ਬਣਾਉਣੀ।
ਨਹੀਂ ਚਾਚੀ, ਇੱਕ ਗੱਲ ਤਾਂ ਤੂੰ ਵੈਸੇ ਵਧੀਆ ਕੀਤੀ, ਅੱਡ ਕਰਤਾ ਇਹਨਾਂ ਨੂੰ, ਬੜੀ ਬਣਦੀ ਹੈ।
ਚੱਲ ਕੋਈ ਨਹੀਂ,
ਚਲ ਕੋਈ ਨਹੀਂ।
ਕੀ ਕੀਤਾ ਜਾਵੇ ਫਿਰ।
ਚਾਚੀ ਵੈਸੇ ਚਾਚੀ ਵੈਸੇ ਇੱਕ ਗੱਲ ਆ, ਤੂੰ ਹੁਣ ਜਦੋਂ ਵੀ ਤੈਨੂੰ ਲੋੜ ਹੋਈ ਕਿਸੇ ਵੀ ਗੱਲ ਦੀ, ਕਾਸੇ ਵੀ ਕੰਮ ਦੀ, ਦਵਾਈ ਦੀ, ਆਉਣਾ ਜਾਣਾ, ਤੂੰ ਮੈਨੂੰ ਦੱਸ ਦੀ, ਇਹ ਲੈ ਜਾ ਕਰਨਗੇ ਤੈਨੂੰ।
ਹੂੰ।
ਗੱਲ ਦੀ ਕੋਈ ਨਹੀਂ, ਮੈਂ ਹੈਗੀ ਆ, ਕੋਈ ਨਹੀਂ, ਦੁੱਖ ਦੇ ਸੁੱਖ ਦੇ ਤੇਰੇ ਨਾਲ ਖੜੀ ਆ ਮੈਂ। ਕੋਈ ਨਹੀਂ ਚਾਚੀ, ਐ ਨਾ ਕਰ, ਐਵੇਂ ਨਾ ਟੈਨਸ਼ਨ ਲਈ, ਤੇਰੇ ਨਾਲ ਆ ਮੈਂ।
ਚੱਲ
ਦਫਾ ਹੁੰਦੇ ਜਿੱਧਰ ਹੁੰਦੇ ਆ, ਕੋਈ ਨਹੀਂ, ਇੱਥੇ ਹੀ ਆ, ਦੇਣੀਆਂ ਲੈਣੀਆਂ ਕਾਪੇ ਕਰਦੇ ਫਿਰਨਗੇ ਜਿਵੇਂ ਹੋ।
ਚੱਲ ਕੋਈ ਨਹੀਂ, ਚੱਲ ਕੋਈ ਨਹੀਂ, ਬਹਿ ਜਾ, ਚਾਹ ਬਣਾ ਲੈਨੀ।
ਫਿਰ ਮੈਂ ਜਾਨੀ ਆ। ਨਹੀਂ ਚਾਚੀ, ਤੂੰ ਆ ਸਬਜੀ ਸੁਬਜੀ ਬਣਾ ਲੈ, ਚਾਚਾ ਆਉਣ ਵਾਲਾ, ਨਾਲੇ ਮੈਂ ਸਬਜੀ ਭੇਜ ਦਿੰਨੀ ਹੁੰਦੇ ਹੱਥ।
ਬਣਾ ਲੈਨੇ ਘੁੱਟ ਕੇ ਚਾਹ ਬਣਾ ਲੈਨੇ ਆ।
ਨਹੀਂ ਨਹੀਂ ਚਾਚੀ, ਰਹਿਣ ਦੇ, ਚਾਹ ਦਾ ਕੀ ਹੈ, ਚੱਲ ਮੈਂ ਘਰੇ ਜਾ ਕੇ ਬਣਾਉਣੀ, ਨਾਲੇ ਇਹਨੇ ਵੀ ਆਉਣਾ, ਇਹਨੂੰ ਬਣਾ ਕੇ ਦਊਂਗੀ। ਤੂੰ ਦੱਸ ਦੇ ਜੇ ਪੀਣੀ ਤੇ ਮੈਂ ਤੈਨੂੰ ਘੁੱਟ ਬਣਾ ਦਿੰਨੀ ਆ।
ਚੱਲ ਤੇਰੀ ਮਰਜ਼ੀ ਹੈ, ਨਹੀਂ ਪੀਣੀ ਤੇ ਨਹੀਂ, ਮੈਂ ਤਾਂ ਨਹੀਂ ਪੀਣੀ ਗੀ ਚਾਹ, ਤੇਜ਼ਾਬ ਜਿਹਾ ਬਣ ਜਾਂਦਾ ਮੇਰਾ।
ਚੱਲ ਕੋਈ ਨਹੀਂ ਚਾਚੀ, ਚੰਗਾ ਚਾਚੀ, ਫਿਰ ਜਾਨੀ ਆ ਮੈਂ, ਫੇਰ ਮਾਰੂੰ ਗੇੜਾ।
ਹਾਂ ਕੋਈ ਨੀ,
ਚੰਗਾ, ਚਾਚਾ ਵੀ ਆਉਣ ਵਾਲਾ, ਉਹਨੇ ਫੇਰ ਕਹਿਣਾ।
ਚੰਗਾ ਕੋਈ ਨੀ, ਮਾਰ ਲਿਆ ਕਰ ਗੇੜਾ, ਮੈਂ ਵੀ ਕੱਲੀ ਕਲਾਪੀ ਹੁੰਨੀ ਆ, ਆ ਜਾ ਕਰ।
ਕੋਈ ਨੀ ਚਾਚੀ, ਆ ਜਾ ਕਰੂੰਗੀ ਮੈਂ, ਤੂੰ ਟੈਨਸ਼ਨ ਨਾ ਲੈ, ਕੋਈ ਨਹੀਂ, ਆ ਜਾ ਕਰੂੰਗੀ।
ਹਾਂ ਕੋਈ ਨੀ, ਕੋਈ ਨੀ, ਕੋਈ ਨੀ, ਚੰਗਾ।
ਚੱਲ ਚੰਗਾ ਚਾਚੀ, ਜਾਨੀ ਆ ਮੈਂ, ਫਿਰ ਮਾਰੂ ਗੇੜਾ।
ਚੰਗਾ ਚੰਗਾ।
ਲੈ ਆ ਤਾਂ ਕੰਮ ਬਣ ਹੀ ਗਿਆ। ਹੁਣ ਆਇਆ ਊਠ ਪਹਾੜ ਕੇ ਨੀਚੇ। ਮੇਰੇ ਮਾਪਿਓ ਨਾਲ ਬੜਾ ਬੰਦੇ ਸੀ ਕੀਤਾ ਸੀ ਨਾ ਇਹਨਾਂ ਨੇ ਜ਼ਮੀਨ ਜਾਇਦਾਦ ਨਾਲ, ਹੁਣ ਕਰੂੰਗੀ ਇਹਨਾਂ ਨੂੰ ਮੈਂ ਸਿੱਧੀ। ਚਾਚੀ ਤਾਂ ਭੜਕਾਤੀ, ਹੁਣ ਸਾਰੀ ਜ਼ਮੀਨ ਜਾਇਦਾਦ ਹੋਊ ਮੇਰੇ ਨਾਲ। ਪਿਆਰ ਤਾਂ ਚੱਲੇ ਚਾਚੀ ਨੂੰ ਅੱਗ ਲਾ ਕੇ।